ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋਵੋਗੇ ਸਾਰੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ ਤੇ, ਤੁਹਾਡੇ ਆਪਣੇ ਚੈਨਲ ਤੇ, ਤੇ ਮਾਫੀ ਚਾਹੁੰਦਾ, ਮੈਂ ਕਾਫੀ ਦਿਨਾਂ ਤੋਂ ਕੋਈ ਅਪਡੇਟ ਕਿਸੇ ਟੌਪਿਕ ਤੇ ਨਹੀਂ ਦੇ ਸਕਿਆ, ਕੋਈ ਵੀਡੀਓ ਨਹੀਂ ਬਣਾ ਸਕਿਆ। ਕਰੀਬ ਇੱਕ ਹਫ਼ਤਾ ਹੀ ਹੋ ਗਿਆ, ਕਿਉਂਕਿ ਥੋੜਾ ਜਿਹਾ ਮੈਂ ਬਿਜ਼ੀ ਸੀ, ਸ਼ਡਿਊਲ ਥੋੜਾ ਜਿਹਾ ਬਿਜ਼ੀ ਸੀਗਾ। ਇਹਦਾ ਲੁਧਿਆਣਾ ਇਲੈਕਸ਼ਨ ਕਰਕੇ ਥੋੜਾ ਜਿਹਾ ਬਿਜ਼ੀ, ਇੱਕ ਮੈਂ ਥੋੜਾ ਘਰ ਗਿਆ ਹੋਇਆ ਸੀਗਾ ਆਪਣੇ ਤੇ ਉੱਥੇ ਸਮਾਂ ਨਹੀਂ ਮਿਲ ਪਾਇਆ। ਤੇ ਕਾਫੀ ਦਿਨਾਂ ਤੋਂ ਮੈਨੂੰ ਮਤਲਬ ਕਿ ਟੌਪਿਕਸ ਮੇਰੇ ਦਿਮਾਗ ਦੇ ਵਿੱਚ ਘੁੰਮ ਰਹੇ ਨੇ, ਪਰ ਜਿਵੇਂ ਕਿ ਮੈਂ ਦੱਸਿਆ, ਤੇ ਆਪਾਂ ਗੱਲ ਕਰਦੇ ਹਾਂ ਅੱਜ ਇੱਕ ਮੋਸਟ ਇੰਪੋਰਟੈਂਟ ਟੌਪਿਕ S S F ਬਾਰੇ। ਜਿਹੜੇ ਮੁੰਡੇ ਕੁੜੀਆਂ ਆਰਮਡ ਕੇਡਰ ਦੇ ਵਿੱਚ ਸਿਲੈਕਟ ਹੋਏ ਨੇ ਤੇ ਉਹ ਮੈਨੂੰ ਪ੍ਰੈਫਰੈਂਸ ਪੁੱਛ ਰਹੇ ਨੇ। ਮੈਂ ਪ੍ਰੈਫਰੈਂਸ ਦੀ ਵੀਡੀਓ ਆਲਰੇਡੀ ਬਣਾਤੀ ਸੀਗੀ ਤੇ ਫਿਰ ਵੀ ਮੈਂ ਇੱਕ ਜਿਹੜੀ ਸੈਪਰੇਟ ਵੀਡੀਓ, ਕਾਫੀ ਸਟੂਡੈਂਟਸ ਮੈਨੂੰ ਫੋਨ ਕਰਕੇ ਜਾਂ WhatsApp ਕਰਕੇ ਵੀ ਕਿਹਾ ਕਿ ਸਾਨੂੰ S S F ਤੇ ਦੱਸੋ ਜੀ, S S F ਅਸੀਂ ਕਿੱਦਾਂ ਜੁਆਇਨ ਕਰ ਸਕਦੇ ਹਾਂ, ਜਾਂ S S F ਦੀ ਕੋਈ ਪ੍ਰੈਫਰੈਂਸ ਹੁੰਦੀ ਆ, ਠੀਕ ਹੈ, ਜਾਂ ਸਾਥੋਂ ਮਤਲਬ ਕਿ ਮਤਲਬ ਕਿ ਪੁੱਛਿਆ ਜਾਊਗਾ ਤੁਸੀਂ S S F ਦੇ ਵਿੱਚ ਜਾਣਾ ਚਾਹੁੰਦੇ ਆ ਕਿ ਨਹੀਂ ਜਾਣਾ ਚਾਹੁੰਦੇ ਆ। ਮਤਲਬ ਇਦਾਂ ਦੇ ਕਾਫੀ ਸਵਾਲ ਮੈਨੂੰ ਜਿਹੜੇ ਹੈਗੇ ਕਮੈਂਟ ਬਾਕਸ ਦੇ ਵਿੱਚ ਆਏ ਆ, WhatsApp ਤੇ ਆਏ ਨੇ, ਠੀਕ ਹੈ। ਕਈ ਸਟੂਡੈਂਟ ਕਾਲ ਕਰਕੇ ਪੁੱਛ ਲੈਂਦੇ ਨੇ, ਤਾਂ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਕੋਈ ਗੱਲ ਨਹੀਂ, ਮੈਂ ਥੋੜਾ ਬਿਜ਼ੀ ਆ ਤੇ ਮੈਂ ਤੁਹਾਨੂੰ ਜਿਹੜਾ ਵੀਡੀਓ ਬਣਾ ਕੇ ਅਪਡੇਟ ਦੇ ਦੂੰਗਾ ਵੀ ਕਿੱਦਾਂ ਅਸੀਂ ਜਿਹੜਾ ਉਹ S S F ਦੇ ਵਿੱਚ ਜਾ ਸਕਦੇ ਹਾਂ। ਤੇ ਵੀਡੀਓ ਸਾਰੀ ਦੇਖੋ। ਜੇ ਤੁਹਾਨੂੰ ਤੁਸੀਂ ਆਰਮਡ ਕੇਡਰ ਦੇ ਵਿੱਚ ਸਿਲੈਕਟ ਹੋਏ ਹੋ ਤੇ ਤੁਸੀਂ ਮਤਲਬ S S F ਦੇ ਵਿੱਚ ਜਾਣ ਦੇ ਸ਼ੌਕੀਨ ਹੋ, ਜਾਂ ਮਤਲਬ ਕਿ ਤੁਸੀਂ ਚਾਹੁੰਦੇ ਹੋ ਕਿ ਸਾਡਾ ਨੰਬਰ ਜਿਹੜਾ S S F ਦੇ ਵਿੱਚ ਆਵੇ। ਤੇ ਸ਼ੁਰੂ ਕਰਦੇ ਹਾਂ ਫਿਰ ਬਿਨਾਂ ਕਿਸੇ ਦੇਰੀ ਦੇ ਆਲ ਅਬਾਊਟ S S F force, ਠੀਕ ਹੈ। ਤੇ ਸ਼ੁਰੂ ਕਰਦੇ ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ S S F force ਆ, ਉਹ ਬਿਲਕੁਲ ਇੱਕ ਨਵੀਂ ਫੋਰਸ ਆ, ਜਿਹੜੀ ਕਿ ਦੋ ਹਜ਼ਾਰ ਇੱਕੀ ਦੀ ਭਰਤੀ, ਜੋ ਕਿ ਸਾਡੀ ਭਰਤੀ ਸੀ ਡਿਸਟ੍ਰਿਕਟ ਔਰ ਆਰਮਡ ਕੇਡਰ ਦੀ ਤਰਤਾਲੀ ਅਠਵੰਜਾ ਪੋਸਟਾਂ, ਠੀਕ ਹੈ ਜੀ। ਤੇ ਉਹਦੇ ਵਿੱਚੋਂ ਮਤਲਬ ਕਿ ਜਿਹੜੇ ਆਰਮਡ ਕੇਡਰ ਦੇ ਵਿੱਚ ਮੁੰਡੇ ਕੁੜੀਆਂ ਸਿਲੈਕਟ ਹੋਏ ਸੀਗੇ, ਉਹਨਾਂ ਦੇ ਵਿੱਚੋਂ ਇੱਕ ਨਵੀਂ ਫੋਰਸ ਇੱਕ ਜਾਂ ਨਵਾਂ ਇੱਕ ਵਿੰਗ ਬਣਾ ਦਿੱਤਾ ਗਿਆ, ਮਤਲਬ ਵਿੰਗ ਆਰਮਡ ਕੇਡਰ ਦਾ ਇੱਕ ਸਬ ਵਿੰਗ ਬਣਾ ਦਿੱਤਾ ਗਿਆ, ਠੀਕ ਹੈ। ਉਹਦੇ ਵਿੱਚ ਮਤਲਬ ਕਿ ਜਿੱਦਾਂ ਕਿ ਰੋਡ ਦੇ ਉੱਪਰ ਗੱਡੀਆਂ ਲੱਗੀਆਂ ਹੋਈਆਂ, ਤੁਹਾਨੂੰ ਇਸ ਬਾਰੇ ਤੁਹਾਨੂੰ ਸਾਰਾ ਕੁਝ ਪਤਾ ਹੀ ਹੋਊਗਾ ਵੀ ਰੋਡ ਦੇ ਉੱਪਰ ਜੋ ਐਕਸੀਡੈਂਟ ਹੋ ਜਾਂਦੇ ਨੇ ਜਾਂ ਮਤਲਬ ਕੋਈ ਹੋਰ ਜਿੱਦਾਂ ਕਹਿ ਸਕਦੀ ਹੈ ਵੀ ਕਿ ਚਲਾਨ ਵਗੈਰਾ ਕਰਦੇ ਨੇ, ਤਾਂ ਉਹ ਜਿਹੜਾ S S F ਕੰਮ ਕਰਦੀ ਹੈ, ਠੀਕ ਹੈ ਜੀ। ਤੇ ਮੋਸਟ ਆਫ ਮਤਲਬ ਕਿ ਜ਼ਿਆਦਾਤਰ ਸੱਟ ਫੇਟ ਤੋਂ ਹੀ ਹੁੰਦਾ ਵੀ ਜੇ ਕਿਸੇ ਦੇ ਸੱਟ ਲੱਗ ਜੇ ਤਾਂ ਉਹ ਮਤਲਬ ਕਿ ਰੱਖ ਰਖਾਅ ਬਚਾਅ ਦਾ ਕੰਮ ਕਰਦੇ ਨੇ ਤੇ ਉਹ ਹਸਪੀਟਲ ਤੱਕ ਜਿਹੜਾ ਉਹ ਪਹੁੰਚਾਉਂਦੇ ਨੇ, ਠੀਕ ਹੈ ਜੀ। ਤੇ S S F ਜਿਹੜੀ ਵਰਦੀ ਆ, ਉਹ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ, ਇੱਕ ਫੋਟੋ ਸ਼ੋਅ ਕਰ ਦਿੰਦਾ, ਠੀਕ ਹੈ। ਤੇ ਇਹ ਜਿਹੜੀ ਹੈਗੀ S S F ਦੀ ਵਰਦੀ ਆ, ਉਹ ਸਿਆਲਾਂ ਦੇ ਵਿੱਚ ਮਤਲਬ ਡਿਪੈਂਡ ਕਰਦਾ ਵੀ ਮਤਲਬ ਜਿਹੜਾ ਕੋਟ ਜਰਸੀ ਆ ਉਹ ਕਿਹੜੀ ਉਹ ਯੂਜ਼ ਕਰਦੇ ਨੇ, ਠੀਕ ਆ। ਤੇ ਜਿਹੜੀ ਨਾਰਮਲ ਜਿਹੜੀ ਮਤਲਬ ਗਰਮੀ ਵਾਲੀ ਡਰੈਸ ਆ, ਉਹ ਇਹ ਵਾਲੀ ਡਰੈਸ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਮਤਲਬ ਕਿ ਜਦੋਂ ਅਸੀਂ ਬੈਚ ਪਾਸ ਹੋਇਆ ਸਾਡਾ, ਸਾਰਿਆਂ ਦਾ ਇਕੱਠਾ ਬੈਚ ਪਾਸ ਹੋਇਆ ਸੀ ਸਾਡਾ, ਠੀਕ ਹੈ, ਪੀਆਰਟੀਸੀ ਜਹਾਨ ਖੇਲਾਂ, ਆਈਐਸਟੀਸੀ ਕਪੂਰਥਲਾ ਔਰ ਆਰਟੀਸੀ ਜਲੰਧਰ, ਠੀਕ ਹੈ ਜੀ। ਇੱਥੇ ਸਾਰਿਆਂ ਨੂੰ ਮਤਲਬ ਕਿ ਸੀਐਮ ਸਾਹਿਬ ਨੇ ਮਤਲਬ ਸਾਨੂੰ ਜਿਹੜਾ ਹੈਗਾ ਚੀਫ ਗੈਸਟ ਸੀਗੇ, ਉਹਨਾਂ ਨੇ ਸਾਨੂੰ ਜਿਹੜਾ ਮਤਲਬ ਕਿ ਅਸ਼ੀਰਵਾਦ ਦਿੱਤਾ ਸੀ ਨਾ, ਜੋ ਸਾਡਾ ਬੈਚ ਪਾਸ ਹੋਇਆ ਸੀਗਾ, ਠੀਕ ਹੈ ਜੀ। ਤੇ ਜਿਹਦੇ ਵਿੱਚੋਂ ਕਿ ਕੁਝ ਕੰਪਨੀਆਂ ਪੀਆਰਟੀਸੀ ਜਾਣ ਕੇ ਲਾਉਂਦੀਆਂ ਸੀ, ਕੁਝ ਕੰਪਨੀਆਂ ਆਰਟੀਸੀ ਦੀਆਂ ਸੀ ਔਰ ਕੁਝ ਕੰਪਨੀਆਂ ਆਈਐਸਟੀਸੀ ਕਪੂਰਥਲਾ ਦੀਆਂ ਸੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਕ ਲਿਸਟ ਆਈ ਸੀ ਆਰਮਡ ਕੇਡਰ ਵਿੰਗ ਦੀ, ਠੀਕ ਹੈ, ਵੀ ਇਹਦੇ ਵਿੱਚੋਂ ਅਸੀਂ ਇੱਕ ਨਵੀਂ ਫੋਰਸ ਬਣਾਉਣ ਜਾ ਰਹੇ ਹਾਂ, ਠੀਕ ਹੈ, ਜੋ ਕਿ ਹੈਗੀ ਹੈ ਜੀ ਸੜਕ ਸੁਰੱਖਿਆ ਫੋਰਸ S S F, ਠੀਕ ਹੈ ਜੀ, ਜਿਹਦੇ ਵਿੱਚ ਕਿ ਮਤਲਬ ਕਿ ਕਰੀਬ ਇੱਕ ਸੌ ਪੱਚੀ ਤੋਂ ਪਲੱਸ ਗੱਡੀਆਂ ਸੀਗੀਆਂ, ਮਤਲਬ ਕਿ ਮੈਨੂੰ ਹੁਣ ਐਗਜ਼ੈਕਟ ਨਹੀਂ ਯਾਦ ਕਿੰਨੀਆਂ ਗੱਡੀਆਂ ਸੀ। ਤੇ ਉਹਦੇ ਵਿੱਚ ਜੋ ਗੱਡੀਆਂ ਸੀਗੀਆਂ ਤੇ ਉਹਦੇ ਵਿੱਚ ਮਤਲਬ ਕਿ ਉਹਦੇ ਜਿਹੜੇ ਤੇ ਉਹਦੇ ਵਿੱਚ ਜਿਹੜੇ ਸਾਰੇ ਇਸ ਸਮੇਂ ਸਰਵ ਕਰ ਰਹੇ ਨੇ, ਠੀਕ ਆ, ਉਹ ਦੋ ਹਜ਼ਾਰ ਇੱਕੀ ਦੀ ਭਰਤੀ ਵਾਲੇ ਨੇ ਔਰ ਜਿਹੜੇ ਉਹਨਾਂ ਦੇ ਸਿਕਿਉਰਿਟੀ ਇੰਚਾਰਜ ਨੇ, ਠੀਕ ਆ, ਉਹ ਮੋਸਟਲੀ ਜਾਂ ਤਾਂ ਡਿਸਟ੍ਰਿਕਟ ਕੇਡਰ ਵਿੱਚੋਂ ਕੁਛ ਕੁ ਲਏ ਗਏ ਤੇ ਜਾਂ ਉਹ ਆਰਮਡ ਕੇਡਰ ਦੇ ਵਿੱਚੋਂ ਲਏ ਗਏ ਨੇ, ਠੀਕ ਆ, ਜਿੱਦਾਂ ਕਿ ਏਐਸਆਈ ਹੋ ਗਿਆ ਜਾਂ ਸਬ ਇੰਸਪੈਕਟਰ ਵਗੈਰਾ ਹੋ ਗਿਆ, ਠੀਕ ਹੈ ਜੀ। ਤਾਂ ਉਹਨਾਂ ਦੀ ਮਤਲਬ ਇੱਕ ਵੱਖਰੀ ਫੋਰਸ ਬਣਾਈ ਗਈ ਜਿਹਦਾ ਕਿ ਹੈੱਡ ਉੱਪਰ ਐਸਐਸਪੀ ਲਾਇਆ ਗਿਆ, ਠੀਕ ਹੈ ਜੀ। ਤੇ ਮਤਲਬ ਇੱਕ ਵੱਖਰਾ ਮਤਲਬ ਕਿ ਨਾ ਉਹਨਾਂ ਦਾ ਜਿਵੇਂ ਕਹਿ ਦਈਏ ਵੀ ਇੱਕ ਵਿੰਗ ਹੀ ਸਬ ਵਿੰਗ ਜਿਹਾ ਅਲੱਗ ਬਣਾਤਾ। ਤੇ ਇਸੇ ਤਰ੍ਹਾਂ ਜਿਹੜੀ ਮਤਲਬ ਕਿ S S F ਫੋਰਸ ਦੀ ਆ ਉਹ ਇਨੈਗੋਰੇਸ਼ਨ ਹੋਈ ਸੀਗੀ ਤੇ ਇਸੇ ਤਰ੍ਹਾਂ ਮਤਲਬ ਕਿ ਜਿਹੜਾ ਹੈਗਾ S S F ਫੋਰਸ ਆ ਉਹ ਕੰਮ ਕਰਦੀ ਹੈਗੀ ਹੈ, ਠੀਕ ਹੈ। ਬਟ ਇਹਦੇ ਵਿੱਚ ਜਿਹੜਾ ਮਤਲਬ ਫੋਰਸ ਦੇ ਵਿੱਚ ਜਿਹੜੇ ਬੰਦੇ ਲਏ ਗਏ ਸੀ, ਮਤਲਬ ਮੁੰਡੇ ਕੁੜੀਆਂ ਲਏ ਗਏ ਸੀਗੇ, ਉਹਦੇ ਵਿੱਚ ਕੋਈ ਪ੍ਰੈਫਰੈਂਸ ਨਹੀਂ ਮੰਗੀ ਗਈ ਸੀ, ਕੁਝ ਨਹੀਂ ਮੰਗਿਆ ਗਿਆ ਸੀਗਾ। ਤੇ ਇਸੇ ਤਰ੍ਹਾਂ ਮਤਲਬ ਕਿ ਜਿਹੜੇ ਹੈਗੇ ਆ ਮੁੰਡੇ ਕੁੜੀਆਂ ਦੇ ਨਾਮ ਜਿਹੜੇ ਹੋਗੇ, ਉਹਨਾਂ ਤੋਂ ਪ੍ਰੈਫਰੈਂਸ ਨਹੀਂ ਮੰਗੀ ਗਈ ਸੀਗੀ, ਕਿਉਂਕਿ ਬੈਚ ਪਾਸ ਹੋਣ ਤੋਂ ਬਾਅਦ ਜਿਹੜਾ ਮਤਲਬ ਉਹ ਲਿਸਟ ਆਈ ਸੀਗੀ। ਤੇ ਮੁੰਡੇ ਕੁੜੀਆਂ ਦੇ ਨਾਮ ਜਿਹੜੇ ਪਿੱਛੋਂ ਹੀ ਮਹਿਕਮੇ ਨੇ ਮਤਲਬ ਕਿ ਉਹ ਪਾਏ ਸੀ ਲਿਸਟ ਦੇ ਵਿੱਚ, ਤੇ ਉਹ ਮੁੰਡੇ ਕੁੜੀਆਂ ਜਿਹੜੇ ਹੈਗੇ ਆ ਟ੍ਰੇਨਿੰਗ ਕਰ ਉਹਨਾਂ ਨੂੰ ਘੱਟੋ ਘੱਟ ਤਿੰਨ ਸਾਢੇ ਤਿੰਨ ਮਹੀਨੇ ਜਿਹੜਾ ਉਹ ਭੇਜਿਆ ਗਿਆ ਸੀਗਾ, ਠੀਕ ਹੈ ਜੀ, ਆਈਐਸਸੀ ਕਪੂਰਥਲਾ ਤੇ ਮਤਲਬ ਅਲੱਗ-ਅਲੱਗ ਟ੍ਰੇਨਿੰਗ ਸੈਂਟਰ ਦੇ ਵਿੱਚ ਮਤਲਬ ਕਿ ਉਹਨਾਂ ਨੂੰ ਰੱਖਿਆ ਗਿਆ ਸੀਗਾ, ਮਤਲਬ according to vacancy, according to seats, ਠੀਕ ਹੈ ਜੀ। ਤੇ ਉਹਨਾਂ ਨੇ ਤਿੰਨ ਸਾਢੇ ਤਿੰਨ ਮਹੀਨੇ ਟ੍ਰੇਨਿੰਗ ਕਰਨ ਤੋਂ ਬਾਅਦ ਜਿਹੜਾ ਉਹਨਾਂ ਦੀ ਮਤਲਬ ਕਿ ਫੋਰਸ ਤੇ ਕਾਫੀ ਸਮੇਂ ਬਾਅਦ ਜਿਹੜੀ ਛੱਬੀ ਜਨਵਰੀ ਨੂੰ ਉਹਨਾਂ ਦੀ ਜਿਹੜੀ ਸੀਗੀ ਆਪਣਾ ਫੋਰਸ ਸੀਗੀ ਉਹ ਇਨੈਗੋਰੇਟ ਕੀਤੀ ਗਈ ਸੀਗੀ ਸੀਐਮ ਸਾਹਿਬ ਦੇ ਵੱਲੋਂ। ਤੇ ਇਹ ਸੀਐਮ ਸਾਹਿਬ ਦੀ ਮਤਲਬ ਕਿ ਇੱਕ ਨਵੀਂ ਫੋਰਸ ਜਿਹੜੀ ਤੈਨਾਤ ਕਰਨ ਦਾ ਮਕਸਦ ਇਹੀ ਸੀਗਾ ਕਿ ਜਿਹੜੇ ਸੜਕ ਤੇ ਹੁੰਦੇ ਹਾਦਸੇ ਨੇ, ਠੀਕ ਹੈ, ਇਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ, ਘੱਟ ਕੀਤਾ ਜਾਵੇ ਤੇ ਇਹਨਾਂ ਨੂੰ ਜਿਹੜੀ ਫਸਟ ਏਡ ਆ ਉਹ ਦਿੱਤੀ ਜਾਵੇ, ਠੀਕ ਹੈ ਜੀ। ਤੇ ਮੋਸਟਲੀ ਇਹੀ ਕੰਮ ਹੁੰਦਾ S S F ਦਾ। ਪਰ ਗੱਲ ਆਪਾਂ ਮੇਨਲੀ ਇਹ ਕਰਨੀ ਆ ਵੀ S S F ਦੇ ਵਿੱਚ ਕੀ ਅਸੀਂ ਪ੍ਰੈਫਰੈਂਸ ਦੇ ਸਕਦੇ ਹਾਂ? ਤਾਂ ਨਹੀਂ ਜੀ, ਪ੍ਰੈਫਰੈਂਸ ਨਹੀਂ ਆਪਾਂ ਦੇ ਸਕਦੇ ਕਿ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਵੈਕੰਸੀ ਮੰਗੀ ਜਾਂਦੀ ਹੈ ਜਾਂ ਮਤਲਬ ਮੁੰਡੇ ਕੁੜੀਆਂ ਦੇ ਨਾਮ ਸ਼ਾਮਲ ਕੀਤੇ ਜਾਂਦੇ ਨੇ ਜਾਂ ਫੋਰਸ ਵਿੱਚ ਵਾਧਾ ਕੀਤਾ ਜਾਂਦਾ, ਤਾਂ ਉਹ ਮਤਲਬ ਪਿੱਛੋਂ ਹੀ ਕੀਤਾ ਜਾਊਗਾ। ਤੁਸੀਂ ਕੋਈ ਪ੍ਰੈਫਰੈਂਸ ਨਹੀਂ, ਤੁਸੀਂ ਜਿਹੜੀ ਪ੍ਰੈਫਰੈਂਸ ਆ ਉਹ ਸਿਰਫ ਬਟਾਲੀਅਨਸ ਨੂੰ ਦੇਣੀ ਆ, ਨਾ ਕਿ S S F। S S F ਇੱਕ ਬਟਾਲੀਅਨ ਨਹੀਂ, S S F ਫੋਰਸ ਆ, ਜਿਸ ਦੇ ਵਿੱਚ ਕਿ ਮਤਲਬ ਕਿ ਅਲੱਗ-ਅਲੱਗ ਜਿੱਦਾਂ I R ਵਿੱਚ ਵੀ ਬੰਦੇ ਚੱਕ ਲਏ ਜਾਣਗੇ, ਕਮਾਂਡੋ 'ਚ ਵੀ ਚੱਕ ਲਏ ਜਾਣਗੇ, ਨਾਰਮਲ ਪੀਏਪੀ ਦੇ ਵਿੱਚ ਵੀ ਚੱਕ ਲਏ ਜਾਣਗੇ, ਠੀਕ ਹੈ ਜੀ। ਤਾਂ ਇਹਦੇ ਵਿੱਚ ਜਿਹੜੀ ਮਤਲਬ ਕਿ ਮੇਨ ਚੀਜ਼ ਆ ਉਹ ਬਟਾਲੀਅਨਸ ਦੇ ਬੰਦੇ ਹੁੰਦੇ ਆ, ਮਤਲਬ ਯੂਨਿਟ ਦੇ ਬੰਦੇ ਹੁੰਦੇ ਆ। ਤਾਂ ਇਹ ਡਿਪੈਂਡ ਕਰਦਾ ਕਿ ਇਹ ਦੋ ਹਜ਼ਾਰ ਜਿਹੜੀ ਤੇਈ ਵਾਲੀ ਭਰਤੀ ਉਹਦੇ ਵਿੱਚ ਤਾਂ ਨਹੀਂ ਲਏ ਜਾਣਗੇ ਕਿਉਂਕਿ ਉਹ ਸਾਰੀ ਡਿਸਟ੍ਰਿਕਟ ਦੀ ਸੀਗੀ। ਤਾਂ ਉਮੀਦ ਇਹੀ ਹੈ ਕਿ ਦੋ ਹਜ਼ਾਰ ਚੌਵੀ ਦੇ ਜਿਹੜੇ ਕੈਂਡੀਡੇਟਸ ਜਿਹੜੇ ਭਰਤੀ ਹੋਏ ਨੇ ਆਰਮਡ ਕੇਡਰ ਦੇ ਵਿੱਚ, ਉਹਨਾਂ ਦੇ ਵਿੱਚੋਂ ਕੁਝ ਬੰਦੇ ਬਾਈ ਨੇਮ ਰੈਂਡਮਲੀ ਚੱਕ ਲਏ ਜਾਣ, ਠੀਕ ਆ। ਤੁਸੀਂ ਕੋਈ ਵੀ ਬਟਾਲੀਅਨ ਸਿਲੈਕਟ ਕਰ ਸਕਦੇ ਹੋ, ਠੀਕ ਆ। ਮਤਲਬ ਹਰੇਕ ਬਟਾਲੀਅਨ ਦੇ ਵਿੱਚ ਬੰਦੇ ਲਏ ਜਾਂਦੇ ਆ S S F ਦੇ ਵਿੱਚ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਇਦਾਂ ਹੀ ਹੋਊਗਾ, ਠੀਕ ਆ, ਕਿਉਂਕਿ ਇਹਦੇ ਜਿਹੜੇ ਹੈਗੇ ਆ ਮਤਲਬ ਜੋ ਬੈਲਟ ਨੰਬਰ ਤੁਹਾਡੇ ਆਪਣੀ ਬਟਾਲੀਅਨ ਦੇ ਹੋਣਗੇ, ਬਟ ਤੁਸੀਂ ਸਰਵ ਜਿਹੜਾ ਹੈਗਾ ਉਹ S S F ਦੇ ਅੰਡਰ ਕਰੋਗੇ, ਠੀਕ ਆ। ਤਾਂ ਫਿਲਹਾਲ ਵੀ ਇਦਾਂ ਹੀ ਚੱਲ ਰਿਹਾ ਹੈਗਾ, ਜਿਹੜੇ ਕਾਫੀ ਮੁੰਡੇ ਹੈਗੇ ਕਮਾਂਡੋ ਦੇ ਹੈਗੇ ਆ, ਠੀਕ ਆ, ਪੀਏਬੀ ਦੀਆਂ ਜਿਹੜੀਆਂ ਬਟਾਲੀਅਨ ਸੀਗੀਆਂ ਸੱਤ ਆ, ਸਤਾਈ ਆ, ਪਚੱਤਰ ਆ, ਅੱਸੀ ਆ, ਠੀਕ ਆ। ਹੋਰ ਬਟਾਲੀਅਨਸ ਹੈਗੀਆਂ ਜਿੱਦਾਂ ਜਿਵੇਂ ਬਿਆਸੀ ਬਟਾਲੀਅਨ ਚੰਡੀਗੜ੍ਹ ਆ, ਤਾਂ ਇਹਨਾਂ ਦੇ ਮੁੰਡੇ ਕੁੜੀਆਂ ਜਿਹੜੇ ਹੈਗੇ ਆ ਅਲੱਗ-ਅਲੱਗ ਬਟਾਲੀਅਨਸ ਦੇ, ਉਹ S S F ਦੇ ਵਿੱਚ ਜਿਹੜਾ ਉਹ ਸਰਵਿਸ ਕਰ ਰਹੇ ਨੇ। ਤਾਂ ਜ਼ਰੂਰੀ ਨਹੀਂਗਾ ਕਿ ਮਤਲਬ ਕਿ ਤੁਸੀਂ ਸਿੱਧਾ ਜਿਹੜਾ ਕਿ ਮਤਲਬ ਕਹਿ ਰਹੇ ਹੋ ਕਿ ਅਸੀਂ ਸਿੱਧਾ S S F ਦੇ ਵਿੱਚ ਜੁਆਇਨ ਕਰਨਾ, ਤਾਂ ਇਹ ਮਹਿਕਮਾ ਹੀ ਇਹ ਚੂਜ਼ ਮਤਲਬ ਕਿ ਕਰ ਸਕਦਾ ਤੁਹਾਡੇ ਨਾਮ ਰੈਂਡਮਲੀ, ਠੀਕ ਹੈ। ਤੁਸੀਂ ਕੋਈ ਪ੍ਰੈਫਰੈਂਸ ਨਹੀਂ ਦੇਣੀ, ਤੁਸੀਂ ਸਿਰਫ ਆਪਣੀ ਜਿਹੜੀ ਹੈ ਪ੍ਰੈਫਰੈਂਸ ਜਦੋਂ ਮਤਲਬ ਕਿ ਮੰਗੀ ਜਾਊਗੀ ਤਾਂ ਉਹ ਸਿਰਫ ਬਟਾਲੀਅਨਸ ਨੂੰ ਦੇਣੀ ਹੈ, ਨਾ ਕਿ S S F ਨੂੰ। ਤਾਂ ਉਮੀਦ ਕਰਦਾ ਜਿਹੜੀ ਤੁਸੀਂ ਜਿਹੜੀ ਵੀਡੀਓ ਸਾਰੀ ਚੰਗੀ ਤਰ੍ਹਾਂ ਦੇਖਿਓ, ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਊਗਾ, ਠੀਕ ਆ। ਤਾਂ ਇਸੇ ਤਰ੍ਹਾਂ ਹੋਰ ਵਧੀਆ ਜਾਣਕਾਰੀ ਲੈਣ ਲਈ ਚੈਨਲ ਨਾਲ ਜੁੜੇ ਰਹੋ ਤੇ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਟੌਪਿਕਸ ਮੈਂ ਕਲੀਅਰ ਕਰਦਾ ਰਹੂੰਗਾ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।